ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਹਰਵਿੰਦਰ ਸਿੰਘ ਤੇ ਅੱਜ ਦੀ ਵੀਡੀਓ ਦਾ ਵਿਸ਼ਾ ਬੜਾ ਘੈਂਟ ਆ। ਜੇ ਆਪਾਂ ਇਹਨੂੰ ਸਮਝੀਏ ਨਾ ਤਾਂ ਆਪਾਂ ਬਹੁਤ ਕੁਝ ਪੰਜਾਬ ਦੇ ਲਈ ਕਰ ਸਕਦੇ ਹਾਂ, ਇੰਡੀਆ ਲਈ ਕਰ ਸਕਦੇ ਹਾਂ। ਹੁਣ ਆਪਣੇ ਦੇਸ਼ ਦੇ ਵਿੱਚ ਦੇਸ਼ ਦੇ ਵਿੱਚ ਆਪਣੇ ਬਹੁਤ ਹੀਰੋ ਨੇ ਜਿਹੜੇ ਕਿ ਬਹੁਤ ਐਨ ਜੀ ਓ ਚਲਾਉਂਦੇ ਨੇ, ਬਹੁਤ ਸੰਸਥਾਵਾਂ ਚਲਾਉਂਦੇ ਨੇ, ਬਹੁਤ ਲੋਕ ਭਲਾਈ ਦੇ ਕੰਮ ਕਰਦੇ ਨੇ। ਜਿਵੇਂ ਕਿ ਕੋਈ ਹਸਪਤਾਲਾਂ ਦੇ ਵਿੱਚ ਫ੍ਰੀ ਇਲਾਜ ਕਰਵਾ ਰਿਹਾ, ਲੱਖਾਂ ਰੁਪਏ ਰੋਜ਼ ਡੋਨਰ ਉਹਨੂੰ ਦਾਨ ਕਰਦੇ ਨੇ ਅਤੇ ਉਹ ਚੰਗੇ ਕੰਮ ਵਾਸਤੇ ਲਾ ਰਿਹਾ। ਅਤੇ ਬਹੁਤ ਲੋਕ ਪੜ੍ ਬੱਚਿਆਂ ਦੀ ਪੜ੍ਹਾਈ ਵਾਸਤੇ ਫ੍ਰੀ ਟਿਊਸ਼ਨ ਕਰ ਰਹੇ ਨੇ। ਅਤੇ ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਮਨੁੱਖਤਾ ਦੀ ਸੇਵਾ, ਜਿਵੇਂ ਕਿ ਕੋਈ ਮੰਦਬੁੱਧੀ ਹੈ, ਉਹਨਾਂ ਹਸਪਤਾਲ ਵਿੱਚ ਦਾਨ ਕਰਦੇ ਨੇ ਜਾਂ ਉਹ ਕੋਈ ਸੰਸਥਾ ਚਲਾ ਰਹੇ ਨੇ। ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਸ਼ਹੀਦਾਂ ਨੂੰ ਯਾਦ ਰੱਖਣ ਵਾਸਤੇ ਉਹਨਾਂ ਦੇ ਪ੍ਰੋਗਰਾਮ ਕਰਾਉਂਦੇ ਨੇ। ਬਹੁਤ ਲੋਕ ਇਹੋ ਜਿਹੇ ਨੇ ਜਿਹੜੇ ਸਾਫ਼ ਸਫਾਈ ਲਈ ਜਾਂ ਦਰਖਤ ਲਗਾ ਰਹੇ ਨੇ। ਬਹੁਤ ਹੀਰੋ ਨੇ ਉਹ ਆਪਣੇ, ਉਹ ਹੀਰੋ ਨੇ। ਉਹ ਜਿਹੜਾ ਜਿਹੜਾ ਉਹ ਹਿੰਮਤ ਕਰਦੇ ਨੇ, ਉਹ ਆਪਾਂ ਨਹੀਂ ਕਰ ਸਕਦੇ। ਆਪਾਂ ਆਮ ਜਨਤਾ ਜਿਹੜੀ ਸ਼ਹਿਰ ਦੀ ਆਮ ਜਨਤਾ, ਸ਼ਹਿਰ ਦੀ ਪਿੰਡਾਂ ਦੀ ਲਾ ਲਓ, ਇਹ ਆਮ ਜਨਤਾ ਹੈ। ਆਮ ਜਨਤਾ ਇੰਨੀ ਹਿੰਮਤ ਨਹੀਂ ਕਰ ਸਕਦੀ। ਉਹ ਆਪਦੇ ਕੋਈ ਜੋਬ 'ਚ ਫਸਿਆ ਹੋਇਆ, ਕੋਈ ਕਿਵੇਂ ਫਸਿਆ, ਕੋਈ ਕਿਵੇਂ ਫਸਿਆ ਹੋਇਆ। ਵੈਸੇ ਕਰ ਤਾਂ ਜੋਬ ਵਾਲਾ ਵੀ ਸਭ ਕੁਝ ਕਰ ਸਕਦਾ, ਪਰ ਮੈਨੂੰ ਪਤਾ ਉਹ ਹਿੰਮਤ ਆ ਜਿਹੜੀ ਪਰਮਾਤਮਾ ਕਿਸੇ ਕਿਸੇ ਨੂੰ ਬਖਸ਼ਦਾ ਹੈ। ਅਤੇ ਆਪਾਂ ਫਿਰ ਕੀ ਕਰ ਸਕਦੇ ਹਾਂ? ਆਪਾਂ ਵੀ ਬਹੁਤ ਕੁਝ ਕਰ ਸਕਦੇ ਹਾਂ। ਅੱਜ ਦੇ ਵਿਸ਼ਾ ਇਹੀ ਹੈ, ਆਪਾਂ ਇਕੱਲਾ ਇਕੱਲਾ ਪਰਸਨ ਬਹੁਤ ਮੈਟਰ ਕਰਦਾ ਆਪਣੇ ਜਿਹੜੇ ਰੋਲ ਹੈ ਆਪਣੇ ਦੇਸ਼ ਵਾਸਤੇ, ਪੰਜਾਬ ਲਈ ਜਾਂ ਇੰਡੀਆ ਲਈ ਬਹੁਤ ਜ਼ਿਆਦਾ ਮਾਇਨੇ ਰੱਖਦਾ। ਹੁਣ ਦੇਖੋ, ਸਭ ਤੋਂ ਪਹਿਲਾਂ ਸਟਾਰਟਿੰਗ ਆਪਾਂ ਨੌਜਵਾਨ ਪੀੜ੍ਹੀ ਤੋਂ ਕਰਦੇ ਹਾਂ। ਇੱਕ ਇੱਕ ਮੁੰਡੇ ਕੋਲ ਛੇ ਛੇ ਸੱਤ ਸੱਤ ਬੂਟ ਹੁੰਦੇ ਨੇ, ਹਾਲਾਂਕਿ ਉਹ ਦੋ ਬੂਟ ਹੀ ਪਾਉਂਦਾ, ਬਾਕੀ ਸਿੱਟੇ ਪਏ ਰਹਿੰਦੇ ਨੇ। ਅਤੇ ਕਈ ਵਾਰ ਤਾਂ ਕੋਈ ਪਸੰਦ ਵੀ ਨਹੀਂ ਆਉਂਦੇ, ਬਸ ਐਈਂ ਰੈਕ 'ਚ ਪਏ ਰਹਿੰਦੇ ਨੇ। ਇਹਨੂੰ ਕਹਿੰਦੇ ਨੇ ਓਵਰ ਪਰਚੇਜਿੰਗ, ਓਵਰ ਯੂਜ਼ਸ ਚੀਜ਼ਾਂ ਦੀ। ਆਪਾਂ ਕੋਈ ਵੀ ਚੀਜ਼ ਖਰੀਦਦੇ ਹਾਂ, ਜਦੋਂ ਆਪਾਂ ਓਵਰ ਕੰਜੰਪਸ਼ਨ ਕਰਾਂਗੇ ਤਾਂ ਓਵਰ ਕੰਜੰਪਸ਼ਨ ਦੇ ਨਾਲ ਆਪਣੀ ਜਿਹੜੀ ਚੀਜ਼ਾਂ ਦੀ ਡਿਮਾਂਡ ਵਧੂਗੀ। ਜਦੋਂ ਡਿਮਾਂਡ ਵਧੂਗੀ ਤਾਂ ਕੰਪਨੀਆਂ ਨੇ ਕੀ ਕਰਨਾ? ਫੈਕਟਰੀਆਂ ਲਾ- ਹੋਰ ਲਾਉਣੀ, ਇੱਕ ਇੱਥੇ ਲੱਗੀ, ਇੱਕ ਹੋਰ ਲਾ ਦੇਣੀ, ਇੱਕ ਇੱਧਰ ਗੱਡ ਦਿਓ। ਉਹ ਫੈਕਟਰੀਆਂ ਜਿੰਨੀਆਂ ਲੱਗਣਗੀਆਂ ਉਨਾ ਉਹਦੇ ਵਿੱਚ ਫਿਊਲ ਵੀ ਯੂਜ਼ ਹੋਊਗਾ, ਉਹਦੇ ਵਿੱਚ ਪ੍ਰਦੂਸ਼ਣ ਵੀ ਉੱਥੋਂ ਹੋਊਗਾ, ਧਰਤੀ ਦਾ ਪ੍ਰਦੂਸ਼ਣ, ਪਾਣੀ ਦਾ ਪ੍ਰਦੂਸ਼ਣ, ਹਵਾ ਦਾ ਪ੍ਰਦੂਸ਼ਣ, ਸੌ ਤਰ੍ਹਾਂ ਦੀਆਂ ਆਪਾਂ ਨੂੰ ਬਿਮਾਰੀਆਂ ਠਮਾਰੀਆਂ ਜਿਹੜੀਆਂ ਚੱਲਣੀਆਂ ਪੈਣਗੀਆਂ। ਪਹਿਲਾਂ ਵਾਲੇ ਟਾਈਮ ਦੇ ਵਿੱਚ ਕੀ ਹੁੰਦਾ ਸੀ? ਕੁੜਤਾ ਪਜਾਮਾ ਹੁੰਦਾ ਸੀ ਇੱਕ, ਬਸ ਉਹ ਸਾਰਾ ਸਾਲ ਚੱਲਦਾ ਸੀਗਾ ਅਤੇ ਨਾ ਲੋਕਾਂ ਨੂੰ ਕੋਈ ਕੋਈ ਕਿਸੇ ਨੂੰ ਕੱਪੜਿਆਂ ਨਾਲ ਤਾਂ ਪਹਿਲੀ ਗੱਲ ਕੋਈ ਜੱਜ ਨਹੀਂ ਕਰ ਸਕਦਾ ਵੀ ਕੋਈ ਬੰਦਾ ਉੱਚਾ ਜਾਂ ਨੀਵਾਂ, ਉਹ ਬੰਦੇ ਦੇ ਗੁਣਾਂ 'ਤੇ ਡਿਪੈਂਡ ਹੁੰਦਾ। ਅਤੇ ਆਪਣੇ ਲੋਕਾਂ ਨੇ ਕੱਪੜਿਆਂ ਨਾਲ ਆਪਦੀ ਜਿਹੜੀ ਪਰਸਨੈਲਿਟੀ ਆ ਉਹ ਜੋੜ ਲਈ। ਹਾਲਾਂਕਿ ਕ ਪਰਸਨੈਲਿਟੀ ਕੱਪੜਿਆਂ ਨਾਲ ਨਹੀਂ ਹੁੰਦੀ, ਪਰਸਨੈਲਿਟੀ ਆਪਦੇ ਗੁਣਾਂ ਨਾਲ ਹੁੰਦੀ ਹੈ। ਅਤੇ ਇਹ ਚੀਜ਼ਾਂ ਚਲੋ ਡੂੰਘੀਆਂ ਨੇ ਅਤੇ ਮੈਂ ਮੁੱਦੇ 'ਤੇ ਆਵਾਂ ਵੀ ਓਵਰ ਕੰਜੰਪਸ਼ਨ ਆ, ਜਿਵੇਂ ਕਿ ਆਪਾਂ ਕਾਰ ਆ, ਹੁਣ ਜੇ ਜਿਹੜਾ ਕੰਮ ਆਪਣਾ ਸਕੂਟਰੀ ਨਾਲ ਜਾਂ ਮੋਟਰਸਾਈਕਲ ਨਾਲ ਸਰਦਾ, ਆਪਾਂ ਉੱਥੇ ਗੱਡੀ ਚੱਕਦੇ ਹਾਂ, ਉਹ ਵੀ ਓਵਰ ਕੰਜੰਪਸ਼ਨ ਦੇ ਵਿੱਚ ਆ। ਆਪਾਂ ਟਰੈਫਿਕ ਵਧਾ ਰਹੇ ਹਾਂ, ਟਰੈਫਿਕ ਵੱਧ ਰਹੀ ਆ, ਫਿਊਲ ਓਵਰ ਲੱਗ ਰਿਹਾ, ਠੀਕ ਹੈ। ਇਹ ਚੀਜ਼ ਇਹ ਆਪਣੇ ਹੱਥ ਦੇ ਵਿੱਚ ਹੈ। ਅਤੇ ਜਿਵੇਂ ਸ਼ਰਾਬ ਦੀਆਂ ਫੈਕਟਰੀਆਂ ਨੇ, ਕੋਈ ਬੰਦਾ ਊਈਂ ਜੇ ਚਾਰ ਪੈਸੇ ਜੇਬ 'ਚ ਹੈਗੇ ਨੇ ਤਾਂ ਉਹ ਜ਼ਿਆਦਾ ਸ਼ ਸ਼ਰਾਬ ਪੀ ਰਿਹਾ, ਨਹੀਂ ਹੈਗੇ ਤਾਂ ਉਹ ਪੀ ਨਹੀਂ ਰਿਹਾ ਜਾਂ ਹੋਰ, ਇਹ ਵੀ ਬੰਦੇ ਦੇ ਆਪਦੇ ਹੱਥ ਦੇ ਵਿੱਚ ਹੈ, ਇਹਨੂੰ ਵੀ ਬੰਦਾ ਕੰਟਰੋਲ ਕਰ ਸਕਦਾ। ਸ਼ਰਾਬ ਦੀ ਫੈਕਟਰੀ ਸਭ ਤੋਂ ਵੱਧ ਨੁਕਸਾਨ ਕਰਦੀ ਹੈ ਪਾਣੀ ਦਾ, ਧਰਤੀ ਦਾ ਪ੍ਰਦੂਸ਼ਣ ਦਾ, ਅਤੇ ਸਭ ਤੋਂ ਵੱਧ ਨੁਕਸਾਨ ਇਹਦਾ ਤੁਹਾਨੂੰ ਪਤਾ ਹੀ ਹੈ। ਪੰਜਾਬ ਦੇ ਵਿੱਚ ਇੱਕ ਫੈਕਟਰੀ ਜਿਹੜੀ ਹਟਾਈ ਸੀਗੀ, ਉਹ ਉਹ ਧਰਤੀ ਦੇ ਅੰਦਰ ਪਾਣੀ ਸਿੱਟ ਰਹੇ ਸੀਗੇ, ਕਾਲਾ ਪਾਣੀ ਜਦੋਂ ਜਿੰਨਾ ਚਿਰ ਮੋਟਰਾਂ ਰਾਹੀਂ ਨਹੀਂ ਨਿਕਲਣ ਲੱਗਿਆ ਉਨਾ ਚਿਰ ਉੱਥੋਂ ਉਹ ਬੰਦ ਨਹੀਂ ਹੋਈ। ਅਤੇ ਸਰਕਾਰਾਂ ਨੂੰ ਤਾਂ ਇਹਦੇ ਵਿੱਚ ਬਹੁਤ ਜ਼ਿਆਦਾ ਫਾਇਦਾ, ਕੋਆਪਰੇਟ ਘਰਾਣਿਆਂ ਨੂੰ ਫਾਇਦਾ। ਇਹਦੇ ਵਿੱਚ ਆਪਾਂ ਕੀ ਹਿੱਸਾ ਪਾ ਸਕਦੇ ਕਿ ਆਪਾਂ ਇਹਦੀ ਕੰਜੰਪਸ਼ਨ ਘਟਾ ਸਕਦੇ ਹਾਂ। ਦੂਜੀ ਗੱਲ ਪਲਾਸਟਿਕ, ਸਭ ਤੋਂ ਵੱਡਾ ਜਿਹੜਾ ਨੁਕਸਾਨ ਆ ਪਲਾਸਟਿਕ ਦਾ। ਅਤੇ ਆਪਾਂ ਜੇ ਪਲਾਸਟਿਕ ਦਾ ਯੂਜ਼ ਘੱਟ ਕਰੀਏ, ਜਿਵੇਂ ਲਿਫਾਫੇ ਨੇ, ਸਭ ਤੋਂ ਵੱਧ ਲਿਫਾਫਾ ਜਿਹੜਾ ਪ੍ਰਦੂਸ਼ਣ ਫੈਲਾ ਰਿਹਾ, ਲਿਫਾਫਾ ਜਿਹੜਾ ਇਹ ਗੰਦ ਪਾਉਣ ਦੇ ਵਿੱਚ ਸਭ ਤੋਂ ਵੱਡਾ ਹੱਥ ਹੈ। ਹੁਣ ਆਪਾਂ ਦੁਕਾਨ 'ਤੇ ਜਾਂਦੇ ਹਾਂ, ਖਾਲੀ ਹੱਥ ਵਗ ਜਾਂਦੇ ਹਾਂ, ਇੱਥੋਂ ਜੇ ਆਪਦਾ ਕੋਈ ਆਪਦਾ ਕੋਈ ਝੋਲਾ ਲੈ ਕੇ ਜਾਈਏ ਤਾਂ ਉਹਦੇ ਵਿੱਚ ਪਾ ਲਈਏ ਤਾਂ ਬਹੁਤ ਜ਼ਿਆਦਾ ਪਲਾਸਟਿਕ ਦਾ ਫਰਕ ਪਊਗਾ। ਦੂਜੀ ਗੱਲ ਇਹ, ਜਦੋਂ ਆਪਾਂ ਕੂੜਾ ਸਿੱਟਦੇ ਹਾਂ ਕਿਤੇ ਜਾ ਕੇ, ਜਿੱਥੇ ਕੂੜਾ ਕਿਤੇ ਪਿਆ, ਸ਼ਹਿਰਾਂ 'ਚ ਤਾਂ ਚਲੋ ਮੈਂ ਦੇਖਿਆ ਹੀ ਆ, ਥਾਂ ਥਾਂ 'ਤੇ ਕੋਈ ਖਾਲੀ ਪਲਾਟ ਪਿਆ, ਉੱਥੇ ਢੇਰ ਲਾ ਦਿੰਦੇ ਨੇ। ਉੱਥੇ ਕੀ ਕਰਦੇ ਨੇ, ਉਹ ਆਪਦਾ ਘਰ ਦਾ ਕੂੜਾ ਇੱਕ ਲਿਫਾਫੇ 'ਚ ਪਾਉਂਦੇ ਨੇ, ਉਹ ਸਿੱਟ ਦਿੰਦੇ ਨੇ। ਉਹ ਲਿਫਾਫਾ ਤਾਂ ਗਲਦਾ ਨਹੀਂ, ਨਾ ਉਹ ਗਲਣ ਦੇਵੇ ਕੂੜੇ ਨੂੰ, ਠੀਕ ਹੈ। ਅਤੇ ਜੇ ਉਹ ਕੋਈ ਕੂੜਾ ਜਿਹੜਾ ਕੋਈ ਜਲਣਸ਼ੀਲ ਹੈ, ਗਲਣਸ਼ੀਲ ਹੈ, ਉਹ ਐਂ ਸਿੱਟਾ ਹੋਵੇ, ਲਿਫਾਫੇ ਨੂੰ ਤੁਸੀਂ ਅਲੱਗ ਕੱਢ ਲਿਆਵੋ ਤਾਂ ਤੁਸੀਂ ਲਿਫਾਫੇ ਨੂੰ ਤੁਸੀਂ ਅੱਗ ਲਾ ਸਕਦੇ ਹੋ। ਲਿਫਾਫੇ ਇਕੱਠੇ ਕਰਕੇ ਉਹਨਾਂ ਨੂੰ ਅੱਗ ਲਾਓ, ਖਤਮ, ਨਿਪਟਾਰਾ ਹੋ ਗਿਆ। ਅਤੇ ਜਦੋਂ ਉਹ ਲਿਫਾਫੇ ਜਦੋਂ ਤੁਸੀਂ ਦੇਖੋਗੇ ਨਾ ਕੂੜੇ ਢੇਰ ਕੋਲ, ਤਾਂ ਲਿਫਾਫੇ ਚਮਕਣਗੇ, ਉਹ ਨਾ ਤਾਂ ਗਲਦੇ ਨੇ, ਨਾ ਸੜਦੇ ਨੇ, ਨਾ ਕਿਸੇ ਨੂੰ ਸੜਨ ਦਿੰਦੇ ਨੇ। ਅਤੇ ਉਹ ਕੀ ਹੈ, ਇਹ ਪ੍ਰਦੂਸ਼ਣ ਦਾ, ਬਿਮਾਰੀਆਂ ਦਾ ਸਭ ਤੋਂ ਵੱਡਾ ਘਰ ਬਣਦਾ, ਠੀਕ ਹੈ ਜੀ। ਇਹ ਦੇਖਣ ਨੂੰ ਅੱਖਾਂ ਨੂੰ ਕਿੰਨਾ ਮਾੜਾ ਲੱਗਦਾ, ਅਤੇ ਸ਼ਹਿਰੀ ਜਿਹੜੇ ਸ਼ਹਿਰ ਦੇ ਵਿੱਚ ਸਭ ਤੋਂ ਵੱਧ ਇਹ ਚੀਜ਼ ਦੇਖਣ ਨੂੰ ਮਿਲੂਗੀ, ਪਿੰਡਾਂ ਦੇ ਵਿੱਚ ਨਹੀਂ ਮਿਲਣੀ, ਕਿਉਂਕਿ ਪਿੰਡਾਂ ਦੇ ਵਿੱਚ ਬੀਬੀਆਂ ਬੇਸ਼ੱਕ ਘੱਟ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਪਰ ਉਹ ਕੂੜਾ ਘਰ ਦੇ ਵਿੱਚ ਹੀ ਨਿਪਟਾ ਦਿੰਦੀਆਂ ਨੇ। ਉਹ ਬਹੁਤ ਘੱਟ ਜਿਹੜਾ ਤੁਸੀਂ ਪਿੰਡ ਕਿਸੇ ਮਰਜ਼ੀ ਪਿੰਡ 'ਚ ਦੇਖ ਲਿਓ, ਉੱਥੇ ਜੇ ਉੱਥੇ ਰੂੜੀ ਹੋਊਗੀ, ਉਹ ਰੂੜੀ ਦਾ ਖਾ ਰੂੜੀ ਦੇ ਉੱਤੇ ਘਰ ਦਾ ਇਕੱਲਾ ਕੂੜਾ ਜਾਊ, ਕੋਈ ਲਿਫਾਫੇ ਲਫੂਫੇ ਨਹੀਂ, ਲਿਫਾਫੇ ਚੁੱਲ੍ਹਿਆਂ 'ਚ ਹੀ ਸਾੜ ਦਿੰਦੇ ਨੇ, ਕਿਉਂਕਿ ਚੁੱਲ੍ਹੇ ਚੱਲਦੇ ਨੇ, ਉਹ 'ਚ ਮੱਚਣ ਵਾਲੀਆਂ ਚੀਜ਼ਾਂ ਹੁੰਦੀਆਂ ਨੇ, ਠੀਕ ਹੈ, ਪਾਣੀ ਗਰਮ ਕਰਨਾ, ਉਹ 'ਚ ਲਿਫਾਫੇ ਲਫੂਫੇ ਕੰਮ ਆਉਂਦੇ ਨੇ, ਉਹ ਸਭ ਗੱਤੇ ਗੁੱਤੇ ਸਭ ਮੱਚ ਜਾਂਦੇ ਨੇ। ਅਤੇ ਸ਼ਹਿਰਾਂ ਦੇ ਵਿੱਚ ਚੁੱਲ੍ਹਾ ਚਾਲ੍ਹਾ ਕੋਈ ਫੂਕਦਾ ਨਹੀਂ, ਉਸ ਦਾ ਗੈਸ 'ਤੇ ਚੱਲਦਾ ਕੰਮ, ਅਤੇ ਉਹਦੇ ਨਾਲ ਕੀ ਆ, ਉਹ ਲਿਫਾਫੇ ਇਕੱਠੇ ਹੋ ਕੇ ਸਿੱਧੇ ਬਾਹਰ ਆਉਂਦੇ ਨੇ ਉੱਥੇ ਸੜਕਾਂ 'ਤੇ, ਉੱਥੇ ਡੰਗਰ ਪਸ਼ੂ ਜਿਹੜੇ ਜਿਹੜੇ ਆਪਦੀ ਗਾਂ ਨੂੰ ਉਹ ਸਮਝਦੇ ਨੇ, ਮਾਂ ਸਮਝਦੇ ਨੇ, ਉਹ ਗਾਂ ਉਸ ਉਹਦੇ ਵਿੱਚ ਜੇ ਕੋਈ ਲਿਫਾਫੇ ਦੇ ਵਿੱਚ ਕੋਈ ਚੀਜ਼ ਸਮੈਲ ਕਰ ਲੈਂਦੀ ਆ, ਸਣੇ ਲਿਫਾਫਾ ਅੰਦਰ ਮਾਰਦੀ ਹੈ। ਉਹ ਲਿਫਾਫਾ ਜਿਹੜਾ ਕੀ ਆ, ਉਹਦੇ ਜਾ ਕੇ ਉੱਥੇ ਅੰਦਰ ਢਿੱਡ ਦੇ ਵਿੱਚ ਜਮ੍ਹਾਂ ਹੋ ਜਾਂਦਾ, ਢਿੱਡ ਉਹਦਾ ਉਹ ਉਹ ਬਿਮਾਰ ਹੋ ਜਾਂਦੀ ਹੈ, ਉਹ ਮਰ ਜਾਂਦੀ ਹੈ। ਇਹ ਆਪਦੀ ਮਾਂ ਦਾ ਨੁਕਸਾਨ ਆਪ ਕਰ ਰਹੇ ਨੇ, ਇਹ ਜਿਹੜੀ ਮਾਂ ਮੰਨਦੇ ਨੇ। ਸਾਡੇ ਵਰਗੇ ਕੋਈ ਗਾਂ ਨੂੰ ਮਾਂ ਮੂੰਹ ਨਹੀਂ ਮੰਨਦੇ, ਫਿਰ ਵੀ ਸਾਨੂੰ ਇਹ ਚੀਜ਼ ਦਾ ਪਤਾ ਹੈ, ਕਿਉਂਕਿ ਅਸੀਂ ਡੰਗਰ ਨੂੰ ਡੰਗਰ ਸਮਝਦੇ ਹਾਂ ਅਤੇ ਉਹ ਡੰਗਰ ਜਿਹੜਾ ਪਰਮਾਤਮਾ ਨੇ ਬਣਾਇਆ ਅਤੇ ਉਹ ਉਹਦੇ ਉਹਨੂੰ ਉਹਦੀ ਵੀ ਅਸੀਂ ਜਾਨ ਦੀ ਉਨੀ ਕਦਰ ਕਰਦੇ ਜਿੰਨੀ ਕਿ ਇਨਸਾਨਾਂ ਦੀ, ਠੀਕ ਹੈ। ਇਹ ਜਿਹੜੇ ਮਾਂ ਸਮਝਦੇ ਨੇ ਉਹ ਉਹ ਨਹੀਂ ਕਦਰ ਕਰਦੇ। ਦੂਜੀ ਗੱਲ, ਇਹ ਲਿਫਾਫਾ ਹੋ ਗਿਆ, ਲਿਫਾਫੇ ਦੀ ਆਪਾਂ ਕੰਜੰਪਸ਼ਨ ਘਟਾ ਸਕਦੇ ਹਾਂ। ਅਤੇ ਇੱਕ ਸਭ ਤੋਂ ਵੱਡੀ ਜਿਹੜੀ ਸਮੱਸਿਆ ਹੈ, ਨੌਜਵਾਨ ਜਿਹੜੇ ਕਿ ਇਹ ਇਹਨੂੰ ਕੰਟਰੋਲ ਕਰ ਸਕਦੇ ਨੇ, ਉਹ ਹੈਗੀ ਹੈ ਸੋਸ਼ਲ ਮੀਡੀਆ। ਸੋਸ਼ਲ ਮੀਡੀਆ ਦਾ ਜਿਹੜਾ ਇੰਨਾ ਕੁ ਕਰੇਜ ਹੋਇਆ ਹੈ, ਸੋਸ਼ਲ ਮੀਡੀਆ ਦੇ ਉੱਤੇ ਆਪਾਂ ਦੇਖਦੇ ਹਾਂ ਕਿ ਲੋਕ ਨਾ ਆਪਦੇ ਮੋਬਾਈਲਾਂ ਦੇ ਵਿੱਚ ਇਸ ਇਸ ਤਰ੍ਹਾਂ ਕੈਦ ਹੋ ਗਏ ਜਿਵੇਂ ਉਹਨਾਂ 'ਤੇ ਇੱਕ ਸੰਗਲ ਸੰਗਲ ਮਾਰਨ ਦੀ ਲੋੜ ਨਹੀਂ ਉਹਨਾਂ ਨੂੰ, ਬਸ ਮੋਬਾਈਲ ਦੇ ਦਿਓ, ਉੱਥੇ ਇੱਕ ਚਾਰਜਰ ਹੋਵੇ, ਸਾਰੀ ਦਿਹਾੜੀ ਉੱਥੇ ਬੈਠਾ ਰਹੂ ਬੰਦਾ। ਉਹਦੇ ਨਾਲ ਕੀ ਹੈ, ਲੋਕ ਉਹ ਹਿੰਮਤ ਹੀ ਘੱਟ ਹਿੰਮਤ ਘੱਟ ਗਈ ਉਹਨਾਂ ਦੇ ਵਿੱਚ। ਹਿੰਮਤ ਘੱਟ ਗਈ ਤਾਂ ਉਹ ਆਲਾ ਦੁਆਲਾ ਦੇਖਦਾ ਨਹੀਂ, ਉਹ ਗੰਦ 'ਚ ਹੀ ਬੈਠਾ ਰਹਿੰਦਾ। ਉਹਨੂੰ ਬਸ ਸਿਰਫ ਮੋਬਾਇਲ ਚਾਹੀਦਾ, ਚਾਰਜਰ ਚਾਹੀਦਾ, ਨੈੱਟ ਚਾਹੀਦਾ। ਅਤੇ ਜੇ ਉਹ ਉਹਦਾ ਕੋਈ ਨੈਟਵਰਕ ਬੰਦ ਹੋਵੇ ਤਾਂ ਉਹਨੂੰ ਪਤਾ ਲੱਗੇ ਵੀ ਮੇਰੇ ਆਲੇ ਦੁਆਲੇ ਕਿੰਨਾ ਗੰਦ ਆ, ਤਾਂ ਉਹ ਗੰਦ ਨੂੰ ਸਾਫ਼ ਕਰੂਗਾ ਜਾਂ ਉਹ ਕੋਈ ਉਹਤੇ ਹਿੰਮਤ ਕਰੂ ਤਾਂ ਉਹ ਚਾਰ ਬੰਦੇ ਇਕੱਠੇ ਕਰੂਗਾ ਅਤੇ ਇਕੱਠੇ ਹੋ ਕੇ ਉਹ ਕੋਈ ਮਸਲੇ ਦਾ ਹੱਲ ਕੱਢਣਗੇ। ਮਸਲੇ ਦਾ ਹੱਲ ਤਾਂ ਇੱਥੋਂ ਨਿਕਲ ਨਹੀਂ ਰਿਹਾ। ਉਹਨਾਂ ਨੂੰ ਪਤਾ ਜਿਹੜੇ ਅਦਰ ਕੰਟਰੀਆਂ ਨੇ, ਉਹਨਾਂ ਨੂੰ ਪਤਾ ਕਿ ਇੰਡੀਆ ਦੇ ਲੋਕ ਜਿਹੜੇ ਅਡਿਕਟ ਨੇ ਸੋਸ਼ਲ ਮੀਡੀਆ ਦੇ ਜਾਂ ਮੰਨ ਲਓ ਵੀ ਤੁਸੀਂ ਓਵਰ ਕੰਜੰਪਸ਼ਨ ਦੇ, ਠੀਕ ਹੈ। ਅਤੇ ਆਪਣੇ ਕੋਲ ਕੀ ਹੈ, ਕੁਆਂਟਿਟੀ ਹੈ, ਲੋਕ ਨੇ ਆਪਣੇ ਕੋਲ ਵੱਧ, ਇਸ ਕਰਕੇ ਇੱਥੇ ਕੰਜੰਪਸ਼ਨ ਵੱਧ ਹੁੰਦੀ ਹੈ, ਕਿਸੇ ਵੀ ਚੀਜ਼ ਦੀ ਕੰਜ਼ਿਊਮ ਵੱਧ ਹੁੰਦੀ ਹੈ। ਤਾਂ ਅਦਰ ਕੰਟਰੀਆਂ ਨੇ, ਉਹਨਾਂ ਨੂੰ ਪਤਾ ਵੀ ਇੱਥੇ ਸ ਸਭ ਤੋਂ ਵੱਧ ਚੀਜ਼ ਸੇਲ ਹੋਊਗੀ, ਇੱਥੇ ਸਭ ਤੋਂ ਵੱਧ ਮਤਲਬ ਉਹ ਹੋਊਗਾ, ਐਕਸਪੋਰਟ ਹੋਊਗਾ। ਆਪਣੇ ਆਪਣੇ ਲੋਕ ਕੀ ਨੇ, ਇੱਥੇ ਕੁਛ ਨਹੀਂ ਕਰਦੇ, ਹਿੰਮਤ ਨਹੀਂ ਹੈਗੀ, ਇੱਥੇ ਕੁਛ ਨਹੀਂ ਕਰਦੇ, ਬਾਹਰੋਂ ਮੰਗਵਾਉਂਦੇ ਨੇ ਹਰ ਇੱਕ ਚੀਜ਼। ਬਾਹਰੋਂ ਮੰਗਵਾਉਣ ਨਾਲ ਆਪਣਾ ਦੇਸ਼ ਦਾ ਹੋਰ ਵੀ ਨੁਕਸਾਨ ਹੋ ਰਿਹਾ, ਜੀ ਡੀ ਪੀ ਦੇ ਅਸਰ ਜਾਂ ਆਪਣੇ ਕੀ ਹੁੰਦੀ ਆ ਉਹ ਆਪਣੀ ਕਰੰਸੀ ਡਾਊਨ ਹੋ ਰਹੀ ਹੈ, ਕਿਉਂਕਿ ਆਪਾਂ ਬਾਹਰੋਂ ਚੀਜ਼ਾਂ ਮੰਗਵਾ ਰਹੇ ਹਾਂ, ਆਪਦੀ ਚੀਜ਼ ਆਪਣੀ ਬਾਹਰ ਨਹੀਂ ਜਾ ਰਹੀ। ਆਪਾਂ ਕੋਈ ਵੀ ਚੀਜ਼ ਡਿਵੈਲਪ ਨਹੀਂ ਕਰ ਰਹੇ, ਕੋਈ ਵੀ ਚੀਜ਼ ਆਪਾਂ ਕੋਈ ਸਮਾਧਾਨ ਨਹੀਂ ਕਰ ਰਹੇ, ਕਿਸੇ ਵੀ ਮਸਲੇ ਦਾ ਹੱਲ ਨਹੀਂ ਕਰ ਰਹੇ, ਮਸ਼ੀਨਾਂ ਨਹੀਂ ਬਣਾ ਰਹੇ ਆਪਾਂ, ਸਾਰੀਆਂ ਮਸ਼ੀਨਾਂ ਬਾਹਰੋਂ ਆਉਂਦੀਆਂ ਨੇ, ਠੀਕ ਹੈ। ਬਾਹਰੋਂ ਕੀ, ਹੁਣ ਤਾਂ ਮਸ਼ੀਨਾਂ ਪਹਿਲਾਂ ਮੁੱਲ ਖਰੀਦਦੇ ਤੇ ਹੁਣ ਕਿਰਾਏ 'ਤੇ ਆਉਂਦੇ ਨੇ, ਜਿਹੜੇ ਕਿਰਾਇਆ ਉਹ ਕਿਰਾਏ ਕਰੋੜਾਂ ਦੇ ਵਿੱਚ ਹੁੰਦਾ ਅਤੇ ਉਹ ਮਸ਼ੀਨਾਂ ਦਾ, ਅਤੇ ਉਹ ਜਿਹੜੇ ਮਸ਼ੀਨਾਂ ਨੇ ਉਹਨਾਂ ਦਾ ਕੰਟਰੋਲ ਵੀ ਬਾਹਰਲੀਆਂ ਕੰਟਰੀਆਂ ਦੇ ਕੋਲ ਆ, ਜਦੋਂ ਮਰਜ਼ੀ ਉਹ ਮਸ਼ੀਨਾਂ ਨੂੰ ਖੜ੍ਹਾ ਸਕਦੇ, ਠੀਕ ਹੈ। ਇੰਨਾ ਕੁ ਆਪਣੇ ਮਤਲਬ ਜਿਹੜੀ ਦੇ ਆਪਣਾ ਉਹ ਮਸ਼ੀਨਾਂ ਦੇ ਆਪਾਂ ਉਹ ਹੈ ਦੇਣਦਾਰ ਆਪਾਂ, ਠੀਕ ਹੈ ਜੀ। ਅਤੇ ਇਹ ਚੀਜ਼ਾਂ ਜਿਹੜੀਆਂ ਨੇ ਵੀ ਇਹ ਹੱਲ ਹੋ ਜੇ ਤਾਂ ਆਪਾਂ ਵੀ ਇੱਕ ਉਹ ਉਹ ਹੀਰੋ ਵਾਂਗੂ ਹੀ ਆਪਾਂ ਕੰਮ ਕਰ ਸਕਦੇ ਹਾਂ, ਜਿਹੜੇ ਕੋਈ ਐਨ ਜੀ ਓ ਚਲਾਉਂਦੇ ਨੇ ਜਾਂ ਜਿਹੜੇ ਕੋਈ ਸੰਸਥਾ ਚਲਾਉਂਦੇ ਨੇ ਅਤੇ ਜਿਹੜੇ ਬਹੁਤ ਵੱਡੇ ਲੈਵਲ ਦੇ ਉੱਤੇ ਕੋਈ climatechange ਵਾਸਤੇ ਆਪਦੀ ਐਨਰਜੀ ਵੇਸਟ ਕਰ ਰਿਹਾ। ਅਤੇ ਜਿਵੇਂ ਹੁਣ climatechange ਆ, ਜਿਵੇਂ ਆਚਾਰੀਆ ਜਿਹੜਾ, ਉਹਦੇ ਲੈਕਚਰ ਵਧੀਆ ਹੁੰਦੇ ਨੇ, ਉਹ ਮਤਲਬ ਕਿੰਨਾ ਉਹ ਜ਼ੋਰ ਲਾ ਰਿਹਾ climatechange ਵਾਸਤੇ। ਅਤੇ ਉਹ ਜੇ ਉਹ 'ਚ ਉਹ ਲੋਕਾਂ ਨੂੰ ਸੂਝ ਬੂਝ ਕਿਉਂ ਆ? ਕਿਉਂਕਿ ਉਹ ਕਿਤਾਬਾਂ ਪੜ੍ਹਦੇ ਨੇ, ਉਹ ਸੋਸ਼ਲ ਮੀਡੀਆ 'ਤੇ ਨਹੀਂ ਆਪਦਾ ਟਾਈਮ ਵੇਸਟ ਕਰਦੇ, ਉਹ ਕਿਤਾਬਾਂ ਪੜ੍ਹਦੇ ਨੇ ਜਾਂ ਉਹ ਚੀਜ਼ ਨੂੰ ਸਮਝਦੇ ਨੇ ਅਤੇ ਉਹ ਵਿਅਸਤ ਹੁੰਦੇ ਨੇ, ਆਪਦੇ ਮਿਸ਼ਨ ਦੇ ਵਿੱਚ ਲੱਗੇ ਰਹਿੰਦੇ ਨੇ। ਅਤੇ ਆਪਣੇ ਵਰਗੇ ਸਭ ਤੋਂ ਵੱਧ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵਿਅਸਤ ਰਹਿੰਦੇ ਨੇ, ਤਾਂ ਕਰਕੇ ਆਪਾਂ ਨੂੰ ਕੁਛ ਪੱਲੇ ਨਹੀਂ ਪੈਂਦਾ। ਆਪਾਂ ਸਿਰਫ ਬੁੱਝਾਂ ਵਾਂਗੂ, ਇੱਕ ਅਨਪੜ੍ਹ, ਪੜ੍ਹੇ ਲਿਖੇ ਅਨਪੜ੍ਹਾਂ ਵਾਂਗੂ ਆਪਾਂ ਉਹਦੇ ਵਿੱਚ ਫਸੇ ਰਹਿੰਦੇ ਹਾਂ ਇੱਕ ਟਰੈਪ ਦੇ ਵਿੱਚ। ਅਤੇ ਜਿਹੜੀ ਜਿਹੜਾ ਟਰੈਪ ਕਾਰਪੋਰੇਟ ਘਰਾਣਿਆਂ ਨੇ ਵਿਛਾਇਆ, ਜਿਹੜਾ ਟਰੈਪ ਸਰਕਾਰਾਂ ਨੇ ਵਿਛਾਇਆ ਹੋਇਆ। ਸੋ ਇਹਨਾਂ ਚੀਜ਼ਾਂ ਤੋਂ ਨਿਕਲਣ ਦੀ ਲੋੜ ਆ। ਆਪਾਂ ਬਹੁਤ ਕੁਛ ਕਰ ਸਕਦੇ ਹਾਂ ਜੇ ਆਪਾਂ ਕਰਨਾ ਚਾਹੀਏ। ਸੋ ਇਹ ਵੀਡੀਓ ਨੂੰ ਸ਼ੇਅਰ ਕਰੋ ਜੇ ਤੁਸੀਂ ਵਾਕਈ ਇਹ ਚੀਜ਼ ਤੋਂ ਇਹ ਚੀਜ਼ ਨਾਲ ਸਹਿਮਤ ਹੋ। ਧੰਨਵਾਦ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ। ਵੀਡੀਓ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ ਜੇ ਚੰਗੀ ਲੱਗੀ।